ਸਾਧ ਸੰਗਤ ਜੀ, ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਮੇਰੇ ਬੋਲਣ ਦੀ ਕੋਈ ਲੋੜ ਹੈ ਨਹੀਂ ਵੈਸੇ। ਮੈਨੂੰ ਆਹ ਤੁਹਾਡਾ ਐਡਾ ਵੱਡਾ ਇਕੱਠ ਦੇਖ ਕੇ ਪੰਧੇਰ ਪਿੰਡ ਦਾ, ਸਰਪੰਚ ਸਾਹਿਬ ਅਤੇ ਤੁਸੀਂ ਸਾਰੀਆਂ, ਔਰ ਸਭ ਤੋਂ ਜ਼ਿਆਦਾ ਵੱਡੀ ਗੱਲ ਕਿ ਆਹ ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ ਐਡੇ ਵੱਡੇ ਇਕੱਠ 'ਚ, ਮੈਨੂੰ ਲੱਗਦਾ ਕਿ 4 ਤਰੀਕ ਦਾ ਨਤੀਜਾ ਪੰਧੇਰ ਵਾਲਿਆਂ ਨੇ ਪਹਿਲਾਂ ਕੱਢਿਆ। ਇੱਕ ਵਾਰ ਜ਼ੋਰਦਾਰ ਤਾੜੀਆਂ। ਮੇਰੇ ਕੋਲ ਸ਼ਬਦ ਨਹੀਂ ਗੇ ਕਿ ਮੈਂ ਇੱਕ ਦੁਆਬੇ ਦੀ ਧਰਤੀ ਤੋਂ ਲਗਭਗ 200 ਕਿਲੋਮੀਟਰ ਤੋਂ ਉੱਤੋਂ ਮੈਨੂੰ ਪਾਰਟੀ ਨੇ ਇੱਥੇ ਇਲੈਕਸ਼ਨ ਲੜਨ ਲਈ ਭੇਜਿਆ। ਔਰ ਆਮ ਤੌਰ ਤੇ ਇਹ ਹਰ ਆਦਮੀ ਦੇ ਧਿਆਨ 'ਚ ਹੁੰਦਾ ਵਾ ਕਿ ਇੱਕ ਆਦਮੀ ਬਾਹਰੋਂ ਆ ਗਿਆ ਵਾ, ਕਿ ਅਸੀਂ ਇਸ ਤੇ ਭਰੋਸਾ ਕਰ ਸਕਾਂਗੇ। ਔਰ ਦੂਜੀ ਗੱਲ ਕਿ ਮੈਂ ਇਹ ਟਿਕਟ ਮੰਗੀ ਨਹੀਂ ਸੀ ਆਪਣੀ ਪਾਰਟੀ 'ਚ, ਮੈਂ ਕਿਤੇ ਅਰਜ਼ੀ ਨਹੀਂ ਦਿੱਤੀ, ਮੈਂ ਇੱਕ ਦਿਨ ਵੀ ਦਿੱਲੀ ਨਹੀਂ ਗਿਆ, ਮੈਂ ਕਿਸੇ ਨੂੰ ਜਾ ਕੇ ਪ੍ਰੇਰਿਆ ਨਹੀਂ, ਕਿਉਂਕਿ ਮੈਨੂੰ ਲੱਗਦਾ ਕਿ ਮੈਂ ਜੋ ਪਿਛਲੇ ਕੁਝ ਦਹਾਕਿਆਂ ਤੋਂ, ਜਿਹੜੇ ਬੰਦੇ ਕੁਝ ਪੁਰਾਣੇ ਮੈਨੂੰ ਵਾਚ ਕਰ ਰਹੇ ਨੇ, ਪਿੱਛੇ ਵੀ ਖੜੇ ਹੋਣਗੇ, ਮੈਂ ਕਾਫੀ ਅਰਸੇ ਤੋਂ ਪੰਜਾਬ ਦੇ ਮੁੱਦਿਆਂ ਦੇ ਉੱਤੇ ਕੇਂਦਰਿਤ ਕਰਕੇ ਆਪਣੇ ਆਪ ਨੂੰ ਹਰ ਵਰਗ ਦੇ ਲੋਕਾਂ ਦੀ ਲੜਾਈ ਲੜੀ। ਮੁਲਾਜ਼ਮਾਂ ਦੀ ਲੋੜ ਪਈ, ਮੈਂ ਉਹਨਾਂ ਲਈ ਖੜਾ ਹੋਇਆ। ਕਿਸਾਨਾਂ ਨੂੰ ਲੋੜ ਪਈ, ਮੈਂ ਉਹਨਾਂ ਲਈ ਖੜਾ ਹੋਇਆ। ਕਿਤੇ ਕੋਈ ਔਰਤਾਂ ਦੇ ਨਾਲ ਕੋਈ ਅਨਿਆਏ ਹੋਇਆ, ਕੋਈ ਧੱਕਾ ਹੋਇਆ, ਮੈਂ ਉਹਨਾਂ ਦੇ ਨਾਲ ਵੀ ਖੜਾ ਹੋਇਆ। ਮੈਂ ਬੇਰੁਜ਼ਗਾਰ ਲੋਕਾਂ ਦੇ ਨਾਲ ਜਿਹੜੇ ਟੈਂਕੀਆਂ ਤੇ ਚੜ੍ਹੇ ਹੋਏ ਸੀ, ਜਿਹੜੇ ਵਿਚਾਰੇ ਧਰਨਿਆਂ 'ਚ ਮਾਰੇ ਜਾਂਦੇ ਨੇ, ਲਤਾੜੇ ਜਾਂਦੇ ਨੇ, ਮੈਂ ਉਹਨਾਂ ਵਾਸਤੇ ਵੀ ਖੜਾ ਹੋਇਆ। ਔਰ ਪੰਜਾਬ ਦਾ ਕੋਈ ਵੀ ਆਪ ਮੁਹਾਰੇ ਇਕੱਠ, ਜਦੋਂ ਲੋਕੀ ਗੁੱਸੇ ਵਿੱਚ ਆ ਕੇ ਸਰਕਾਰ ਦਾ ਵਿਰੋਧ ਕਰਦੇ ਨੇ, ਚਾਹੇ ਉਹ ਮੱਤੇਵਾੜੇ ਜੰਗਲ ਦਾ ਵਿਰੋਧ ਦਾ ਇਕੱਠ ਹੋਵੇ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਇਕੱਠ ਹੋਵੇ, ਚਾਹੇ ਉਹ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਦਾ ਇਕੱਠ ਹੋਵੇ, ਚਾਹੇ ਉਹ ਕੋਟ ਦੁੰਨੇ ਵਿੱਚ ਭਾਨੇ ਸਿੱਧੂ ਦੇ ਚਾਰ ਪਰਚਿਆਂ ਦਾ ਇਕੱਠ ਹੋਵੇ, ਚਾਹੇ ਉਹ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਤੇ NSA ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਅਸਾਮ ਦੀਆਂ ਜੇਲ੍ਹਾਂ ਵਿੱਚ ਭੇਜਣ ਦੇ ਖਿਲਾਫ ਅੰਮ੍ਰਿਤਸਰ ਵਿੱਚ ਮੋਰਚੇ ਦਾ ਇਕੱਠ ਹੋਵੇ, ਭੈਣੋ, ਵੀਰੋ ਤੇ ਬਜ਼ੁਰਗੋ, ਮੈਂ ਹਰ ਥਾਂ ਪਹੁੰਚਿਆ ਵਾਂ। ਔਰ ਇਹ ਜਿਹੜਾ ਜੋ ਕੁਝ ਮੈਂ ਜੱਦੋਜਹਿਦ ਕੀਤੀ ਪਿਛਲੇ ਇੰਨੇ ਸਾਲਾਂ ਤੋਂ, ਕਿਉਂਕਿ ਜਦੋਂ ਤੁਸੀਂ ਕਿਸੇ ਸਿਸਟਮ ਦਾ ਵਿਰੋਧ ਕਰਨਾ, ਕਿਸੇ ਸਰਕਾਰ ਦਾ ਵਿਰੋਧ ਕਰਨਾ, ਤੇ ਫਿਰ ਤੁਹਾਨੂੰ ਉਹਦੀ ਕੀਮਤ ਅਦਾ ਕਰਨੀ ਪੈਂਦੀ ਹੈ। ਮੈਂ ਲਗਭਗ ਪਿਛਲੇ ਤਿੰਨ ਦਹਾਕਿਆਂ ਤੋਂ ਲੜ ਰਿਹਾ ਵਾਂ ਔਰ ਮੇਰੇ ਖਿਲਾਫ, ਮੈਂ ਇੱਕ ਦਿਨ ਬਹਿ ਕੇ ਗਿਣ ਰਿਹਾ ਸੀ, ਮੇਰੇ ਖਿਲਾਫ 17 ਝੂਠੇ ਮੁਕੱਦਮੇ ਦਰਜ ਕੀਤੇ ਗਏ ਨੇ। 12 ਮੁਕੱਦਮੇ ਪਹਿਲਾਂ ਮਗਰਲੀਆਂ ਅਕਾਲੀ ਦਲ ਦੀ ਸਰਕਾਰ ਨੇ, ਉਸ ਤੋਂ ਬਾਅਦ ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ, ਵਿਰੋਧੀ ਧਿਰ ਦਾ ਲੀਡਰ ਸੀ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਉਸ ਤੋਂ ਬਾਅਦ ਈਡੀ ਦੀ ਜਾਂਚ ਭਾਜਪਾ ਦਿੱਲੀ ਦੀ ਸਰਕਾਰ ਨੇ, ਹਾਲਾਂਕਿ ਮੈਂ ਕੋਈ ਏਡਾ ਵੱਡਾ ਲੀਡਰ ਨਹੀਂਗਾ, ਪਰ ਪਤਾ ਨਹੀਂ ਕਿਉਂ ਭਾਜਪਾ ਨੂੰ ਵੀ, ਬੀਜੇਪੀ ਤੇ ਕੇਂਦਰ ਸਰਕਾਰ ਨੂੰ ਵੀ ਖਹਿਰਾ ਚੁੱਭਿਆ, ਕਿਉਂਕਿ ਸ਼ਾਇਦ ਮੈਂ ਕਿਸਾਨਾਂ ਦੇ, ਆ ਜਿਹੜੇ ਗਰੀਬਾਂ ਦੇ ਖਿਲਾਫ ਕਾਲੇ ਕਾਨੂੰਨ ਲਾਏ ਜਾਂਦੇ ਸੀ, ਯੂਆਪਾ ਵਰਗੇ, ਜਿਹੜੇ ਬੱਚਿਆਂ ਨੂੰ ਚੁੱਕ ਚੁੱਕ ਕੇ, ਜਿਹੜੇ ਬੇਸਹਾਰਾ ਸੀ, ਜਿਹੜੇ ਬੇਜ਼ੁਬਾਨ ਸੀ, ਜਿਹੜੇ ਵਕੀਲ ਵੀ ਨਹੀਂ ਕਰ ਸਕਦੇ ਸੀ, ਉਹਨਾਂ ਨੂੰ ਜੇਲ੍ਹਾਂ ਵਿੱਚ ਧੱਕਿਆ ਜਾ ਰਿਹਾ ਸੀ। ਮੈਂ ਸਾਰੇ ਪੰਜਾਬ ਵਿੱਚ ਹੋਕਾ ਦੇ ਕੇ, ਚਾਹੇ ਉਹ ਰੱਤਾ ਖੇੜਾ ਪਿੰਡ ਹੈ ਆਪਣਾ ਦਿੜਬੇ ਦਾ, ਚਾਹੇ ਉਹ ਅਕਲੀਆ ਪਿੰਡ ਹੈ ਮਾਨਸਾ ਦਾ, ਚਾਹੇ ਉਹ ਸਮਾਣੇ ਦੇ ਪਰਲੇ ਪਾਸੇ ਹਰਿਆਣੇ ਦੇ ਵਿੱਚ ਕੈਥਲ ਸ਼ਹਿਰ ਵਿੱਚ ਇੱਕ ਦਲਿਤ ਵਰਗੇ ਸਾਰੇ 8-10 ਨੌਜਵਾਨ ਸੀ ਜਿਨ੍ਹਾਂ ਨੂੰ ਯੂਆਪਾ ਦੇ ਤਹਿਤ ਪੁਲਿਸ ਨੇ ਗ੍ਰਿਫਤਾਰ ਕੀਤਾ ਔਰ ਸਾਰੇ ਹੈਗੇ ਬਹੁਤ ਗਰੀਬ ਸੀ। ਇੱਕ ਸੇਰਾ ਪਿੰਡ ਦਾ ਸੀ ਪਟਿਆਲੇ, ਇੱਕ ਨਵਾਂ ਸ਼ਹਿਰ ਦਾ ਤੇ ਇੱਕ ਮਜੀਠੇ ਦਾ। ਉਹ ਮੈਂ ਜਦੋਂ ਯੂਆਪਾ ਦਾ ਕੇਸ ਚੱਕਿਆ ਤੇ ਸ਼ਾਇਦ ਬੀਜੇਪੀ ਨੂੰ ਇਹ ਚੁੱਭਿਆ ਕਿ ਕੌਣ ਹੈ ਜਿਹੜਾ ਸਾਡੇ ਦੇਸ਼ ਵਿੱਚ ਸਾਡੀ ਸ਼ਕਤੀ ਦਾ, ਸਾਡੀ ਸਰਕਾਰ ਦਾ ਵਿਰੋਧ ਕਰਦਾ। ਮੈਨੂੰ ਈਡੀ ਨੇ, ਭਾਜਪਾ ਨੇ ਗ੍ਰਿਫਤਾਰ ਕਰਕੇ ਪਟਿਆਲੇ ਜੇਲ੍ਹ ਵਿੱਚ ਰੱਖਿਆ। ਔਰ ਚੌਥਾ ਜਿਹੜਾ ਹੁਣ ਸਰਕਾਰ, ਜਿਹੜਾ ਭਗਵੰਤ ਮਾਨ, ਜਿਹੜਾ ਮੇਰੇ ਨਾਲ ਕੰਮ ਕਰਦਾ ਸੀ, ਜਿਹੜਾ ਮੈਨੂੰ ਅੱਛੀ ਤਰ੍ਹਾਂ ਜਾਣਦਾ, ਪਰਿਵਾਰਕ ਤੌਰ ਤੇ ਮੇਰੇ ਘਰ ਕਈ ਵਾਰੀ ਗਿਆ, ਜਿਹਨੂੰ ਪਤਾ ਕਿ ਮੇਰੇ ਪਿਤਾ ਸਰਦਾਰ ਸੁਖਜਿੰਦਰ ਸਿੰਘ ਇਸ ਸੂਬੇ ਦੇ ਦੋ ਵਾਰ ਵਿੱਦਿਆ ਮੰਤਰੀ ਰਹਿ ਚੁੱਕੇ ਨੇ। ਸਭ ਕੁਝ ਜਾਣਦਿਆਂ ਹੋਇਆਂ ਭਗਵੰਤ ਮਾਨ ਨੇ ਮੇਰੇ ਖਿਲਾਫ ਪਿਛਲੇ 2 ਸਾਲਾਂ ਤੋਂ ਪੰਜ ਮੁਕੱਦਮੇ ਦਰਜ ਕੀਤੇ ਨੇ। ਪਹਿਲੇ ਤਿੰਨ ਮੁਕੱਦਮਿਆਂ ਵਿੱਚ ਉਹ ਮੈਨੂੰ ਗ੍ਰਿਫਤਾਰ ਨਹੀਂ ਕਰ ਸਕਿਆ, ਕਿਉਂਕਿ ਅਦਾਲਤਾਂ ਮੈਨੂੰ ਅਗਾਊਂ ਜ਼ਮਾਨਤ ਦੇ ਦਿੰਦੀਆਂ ਸੀ। ਜਦੋਂ ਇਹਨੇ ਦੇਖਿਆ ਕਿ ਮੈਂ, ਉਹਦੇ ਮਨ ਸੀਗਾ ਕਿ ਕਿਸੇ ਤਰੀਕੇ ਨਾਲ ਖਹਿਰੇ ਨੂੰ ਮੈਂ ਜੇਲ੍ਹ 'ਚ ਸੁੱਟੂੰਗਾ, ਇਹਨੂੰ ਡਰਾਊਂਗਾ, ਦਹਿਸ਼ਤ ਪਾਊਂਗਾ ਤੇ ਸ਼ਾਇਦ ਇਹ ਮੇਰੇ ਗੋਡੇ ਫੜ ਲਵੇਗਾ। ਭਰਾਵੋ ਤੇ ਭੈਣੋ, ਮੈਨੂੰ ਇੱਕ 9 ਸਾਲ ਪੁਰਾਣੇ ਮੁਕੱਦਮੇ ਵਿੱਚ, ਜਿਸ ਮੁਕੱਦਮੇ ਵਿੱਚ ਭਗਵੰਤ ਮਾਨ ਨੇ ਆਪ ਗਵਾਹੀ ਦਿੱਤੀ ਮੇਰੀ 2017 ਚ, ਉਹੀ ਮੁਕੱਦਮਾ ਵਾ ਕੈਪਟਨ ਵਾਲਾ ਹੀ। ਉੱਥੇ ਜਾ ਕੇ ਇਹਨੇ ਕਿਹਾ ਕਿ ਖਹਿਰੇ ਨਾਲ ਬੜਾ ਧੱਕਾ ਹੋ ਰਿਹਾ, ਇਹ ਬਦਲਾਖੋਰੀ ਆ, ਮੈਂ ਪਾਰਲੀਮੈਂਟ ਵਿੱਚ ਮੁੱਦਾ ਚੁੱਕੂੰਗਾ। ਉਸੇ ਕੇਸ ਵਿੱਚ ਮੈਨੂੰ ਅਰੈਸਟ ਕਰ ਲਿਆ, ਮੈਨੂੰ ਨਾਭੇ ਦੀ ਜੇਲ੍ਹ ਵਿੱਚ ਭੇਜਤਾ। ਭੈਣੋ, ਇੱਥੇ ਬਸ ਨਹੀਂ, ਮੈਨੂੰ ਜਿੱਥੇ ਰੱਖਿਆ ਗਿਆ, ਜਿਹੜਾ ਹਾਤਾ ਹੁੰਦਾ, ਉੱਥੇ ਤਾਂ ਚਲੋ ਕੈਮਰੇ ਲੱਗੇ ਹੁੰਦੇ ਨੇ, ਜਿੱਦਾਂ ਆਪਾਂ ਘਰਾਂ ਦੇ ਬਾਹਰ ਗਲੀਆਂ 'ਚ ਲਾਏ ਹੋਏ ਨੇ। ਜਿਸ ਕਮਰੇ ਦੇ ਵਿੱਚ ਮੈਨੂੰ ਪਾਇਆ ਗਿਆ, ਜਿਹੜੀ ਬੈਰਕ ਆ, ਔਰ ਪਤਾ ਕਿ ਜਿਹਦੇ ਵਿੱਚ ਭੁੰਜੇ ਪਾਉਂਦੇ ਨੇ, ਉੱਥੇ ਕੋਈ ਮੰਜਾ ਬਿਸਤਰਾ ਨਹੀਂ ਕੁਛ ਹੁੰਦਾ। ਜਿਸ ਬੈਰਕ ਵਿੱਚ ਮੈਨੂੰ ਪਾਇਆ ਗਿਆ, ਇਹਨੇ ਉਹਦੇ ਅੰਦਰ ਸੀਸੀਟੀਵੀ ਲਾਇਆ, ਕੈਮਰਾ ਲਾ ਕੇ ਰੋਜ਼ ਸ਼ਾਮ ਨੂੰ ਦੇਖਦਾ ਹੋਣਾ ਕਿ ਆਹ ਖਹਿਰਾ ਜਿਹੜਾ ਸਾਡਾ ਵਿਰੋਧ ਕਰਦਾ ਸੀਗਾ, ਇਹਨੂੰ ਮੈਂ ਜੇਲ੍ਹ ਵਿੱਚ ਸੁੱਟਿਆ ਹੋਇਆ। ਸ਼ਾਇਦ ਮੈਨੂੰ ਲੱਗਦਾ ਕੇਜਰੀਵਾਲ ਨੂੰ ਵੀ ਦਿਖਾਉਂਦਾ ਹੋਣਾ, ਮੇਰੀਆਂ ਕਲਿੱਪ ਕੱਢ ਕੱਢ ਕੇ ਵੀਡੀਓ ਬਣਾ ਕੇ ਉਹਨੂੰ ਦਿਖਾਉਂਦਾ ਹੋਣਾ ਜ਼ਰੂਰ ਕਿ ਇਹ ਆਪਣਾ ਵਿਰੋਧ ਕਰ। ਮੇਰੀ ਕੋਈ ਇਹਦੇ ਨਾਲ ਜ਼ਾਤੀ ਲੜਾਈ ਨਹੀਂ ਸੀ, ਮੈਂ ਜਦ ਪੰਜਾਬ ਦੀ ਲੜਾਈ ਲੜ ਰਿਹਾ ਤੇ ਮੈਂ ਕਿਸੇ ਨਾਲ ਮੇਰੀ ਕੋਈ ਜ਼ਮੀਨ ਵੰਡਣ ਦੀ ਲੜਾਈ ਨਹੀਂ ਹੈ। ਅਗਰ ਇਹ ਭਗਵੰਤ ਮਾਨ ਨਾ ਬੇਵਕੂਫੀ ਕਰਦਾ ਤੇ NSA ਲਾ ਕੇ ਸਾਡੇ ਨੌਜਵਾਨਾਂ ਨੂੰ, ਭਾਈ ਅੰਮ੍ਰਿਤਪਾਲ ਨੂੰ ਉੱਥੇ ਨਾ ਭੇਜਦਾ ਤੇ ਖਹਿਰਾ ਨਾ ਬੋਲਦਾ। ਅਗਰ ਸਾਡੇ ਕਿਸਾਨਾਂ ਦੇ ਅੰਦੋਲਨ ਵਿੱਚ ਜਿਹੜਾ ਚੱਲ ਰਿਹਾ ਹੁਣ, ਹਰਿਆਣਾ ਪੁਲਿਸ ਨੂੰ ਆਪਣੀ ਧਰਤੀ ਪੰਜਾਬ ਦੇ ਅੰਦਰ ਆਉਣ ਦੀ ਆਗਿਆ ਦਿੱਤੀ ਇਹਨੇ। ਜਿਹੜਾ ਘੱਗਰ ਦਰਿਆ, ਪੰਜਾਬ ਦਾ ਦਰਿਆ ਵਾ ਘੱਗਰ, ਉਹਦੇ ਉੱਤੇ ਆਣ ਕੇ ਹਰਿਆਣਾ ਪੁਲਿਸ ਨੇ ਆਪਣਾ ਨਾਕਾ ਲਾ ਕੇ ਉੱਥੋਂ ਟੀਅਰ ਗੈਸ ਜਿਹੜੇ ਬੰਬ ਸੁੱਟੇ, ਸਾਡੇ ਕਿਸਾਨ ਕੁੱਟੇ, ਟਰੈਕਟਰ ਭੰਨੇ, ਨਿਸ਼ਾਨ ਸਾਹਿਬ ਕੁਚਲਿਆ। ਔਰ ਇੱਕ ਸਾਡਾ ਨੌਜਵਾਨ ਇੱਥੇ ਦਿੜਬੇ ਦਾ, ਨਵਾਂ ਗਾਉਂ ਦਾ ਇੱਕ ਪ੍ਰੀਤਪਾਲ, ਖਨੌਰੀ ਬਾਰਡਰ ਤੋਂ ਹਰਿਆਣਾ ਪੁਲਿਸ ਨੇ ਚੱਕ ਕੇ ਬੋਰੀ ਚ ਪਾ ਕੇ ਹਰਿਆਣੇ ਚ ਲਿਜਾ ਕੇ ਉਹਦੀਆਂ ਲੱਤਾਂ ਤੋੜ ਕੇ ਆਹ ਸਾਰਾ ਉਹਦਾ ਮੂੰਹ ਦਾ ਜਬਾੜਾ ਤੋੜ ਦਿੱਤਾ। ਜੇ ਇਹ ਨਾ ਗਲਤੀ ਕਰਦੇ ਹਰਿਆਣੇ ਵਾਲਿਆਂ ਨਾਲ ਮਿਲ ਕੇ, ਤੇ ਮੈਂ ਸ਼ਾਇਦ ਵਿਰੋਧ ਨਾ ਕਰਦਾ। ਸਾਡਾ ਇੱਕ ਨੌਜਵਾਨ ਸ਼ੁਭਕਰਨ, ਜਿਹੜਾ ਮੌੜ ਦੇ ਲਾਗੇ ਬੱਲੋ ਪਿੰਡ, MLA ਸਾਹਿਬ ਨੇ ਤੁਹਾਨੂੰ ਦੱਸਿਆ ਹੋਣਾ, ਮੈਂ ਉਹਦੇ ਪਿੰਡ ਵੀ ਗਿਆ। ਨਾ ਗਲਤੀ ਕਰੋ, ਮਤ ਮਾਰੋ ਲੋਕਾਂ ਨੂੰ, ਖਹਿਰਾ ਨਹੀਂ ਸੀ ਬੋਲਦਾ। ਲੇਕਿਨ ਜਦੋਂ ਤੁਸੀਂ ਧੱਕਾ ਕਰੋਗੇ ਤੇ ਮੇਰਾ ਫਰਜ਼ ਬਣਦਾ, ਮੇਰੇ ਪਿਤਾ ਜੀ ਨੇ ਮੈਨੂੰ ਸਿਖਾਇਆ ਵਾ ਕਿ ਜ਼ਿੰਦਗੀ ਵਿੱਚ ਨਾ ਜ਼ੁਲਮ ਕਰਨਾ ਵਾ ਤੇ ਨਾ ਅਸੀਂ ਲਾਗੋਂ ਆਪਾਂ ਲੰਘ ਜਾਂਦੇ ਆ, ਇਹਦਾ ਮਤਲਬ ਆਪਾਂ ਗੁਰੂ ਸਾਹਿਬ ਦੇ ਸਿੱਖ ਨਹੀਂ ਗੇ। ਆਪਾਂ ਨੂੰ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਸਿਖਾਇਆ ਗਿਆ। ਤਾਂ ਮੈਂ ਪੰਜਾਬ ਦੇ ਜਦੋਂ ਸਾਰੇ ਮੁੱਦੇ ਚੱਕੇ ਤੇ ਇਹਨਾਂ ਦੇ ਕੋਲ ਜਦੋਂ ਦਲੀਲ ਮੁੱਕ ਜਾਂਦੀ ਕਿਸੇ ਕੋਲ, ਫਿਰ ਉਹ ਅਗਲਾ ਗਲ ਪੈਂਦਾ ਵਾ, ਇਹਨਾਂ ਦੇ ਕੋਲ ਪੁਲਿਸ ਆ, ਇਹਨਾਂ ਕੋਲ ਵਿਜੀਲੈਂਸ ਆ, ਇਹਨਾਂ ਨੇ ਮੇਰੇ ਖਿਲਾਫ ਪਰਚੇ ਦਰਜ ਕੀਤੇ, ਪਰ ਕੋਈ ਗੱਲ ਨਹੀਂ, ਮੈਂ ਜੇਲ੍ਹ ਕੱਟੀ ਆ ਔਰ ਬਾਹਰ ਆ ਕੇ ਮੈਂ ਉਦੋਂ ਨਾਲੋਂ ਵੱਧ ਮਜ਼ਬੂਤੀ ਨਾਲ, ਕਿਉਂਕਿ ਜਦੋਂ ਤੁਸੀਂ ਨਿਰਦੋਸ਼ ਹੋਵੋ, ਜਦੋਂ ਤੁਹਾਡੀ ਆਤਮਾ ਸੱਚੀ ਹੋਵੇ ਤੇ ਲੋਕਾਂ ਨੇ ਤੁਹਾਨੂੰ ਸਾਥ ਦੇਣਾ। ਮੈਂ ਜੇ ਅਗਰ ਸੰਗਰੂਰ ਪਹੁੰਚਿਆ ਇੱਥੇ ਲੜਨ ਵਾਸਤੇ, ਉਹਦੇ ਵਿੱਚ ਮੇਰੇ ਕੀਤੇ ਹੋਏ ਕੰਮ ਸਾਰੇ ਪੰਜਾਬ ਦੇ ਔਰ ਭਗਵੰਤ ਮਾਨ ਵੱਲੋਂ ਕੀਤਾ ਗਿਆ ਤਸ਼ੱਦਦ, ਇਹ ਕਾਰਨ ਬਣਿਆ ਇੱਥੇ ਮੈਨੂੰ ਸੰਗਰੂਰ ਵਿੱਚ ਲੈ ਕੇ ਆਉਣ ਦਾ। ਇਸ ਲਈ ਮੈਂ ਤੁਹਾਨੂੰ ਕਹਿਣ ਆਇਆ ਕਿ ਸਬਕ ਹੈ ਸਭ ਲਈ। ਕੱਲ੍ਹ ਨੂੰ ਵਾਹਿਗੁਰੂ ਕਰੇ ਮੇਰੇ ਕੋਲ ਸ਼ਕਤੀ ਆਵੇ, ਮੈਂ ਉਹਦਾ ਦੁਰਉਪਯੋਗ ਨਹੀਂ ਕਰੂੰਗਾ, ਉਹਦਾ ਉਪਯੋਗ ਕਰੂੰਗਾ। ਲੋਕਾਂ ਤੱਕ ਪੀਣ ਵਾਲਾ ਪਾਣੀ ਪਹੁੰਚਾਊਂਗਾ। ਲੋਕਾਂ ਦੇ ਘਰਾਂ ਦੇ ਵਿੱਚ ਕੈਂਸਰ ਆ, ਸਾਡਾ ਜ਼ਮੀਨ ਹੇਠਲਾ ਪਾਣੀ ਆ, ਘੱਗਰ ਦਰਿਆ ਚੱਲਦਾ ਉੱਥੋਂ ਤੁਹਾਡੇ ਡੇਰਾਬੱਸੀ ਤੋਂ, ਜਿੰਨਾ ਇੰਡਸਟਰੀ ਦਾ, ਫੈਕਟਰੀਆਂ ਦਾ ਗੰਦ ਜਿਹੜਾ ਕਿ ਉਹਨਾਂ ਨੂੰ ਟ੍ਰੀਟਮੈਂਟ ਪਲਾਂਟ ਲਾ ਕੇ ਸਾਫ਼ ਕਰਕੇ ਪਾਉਣਾ ਚਾਹੀਦਾ, ਉਹ ਸਾਰਾ ਜ਼ਹਿਰ ਸੁੱਟਦੇ ਸੁੱਟਦੇ ਪਟਿਆਲੇ ਚੋਂ ਲੰਘਦੇ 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 ਇੱਥੇ। ਤੁਹਾਨੂੰ ਪਤਾ ਕਿ ਕੈਂਸਰ ਟ੍ਰੇਨ ਚੱਲਦੀ ਹੈ ਬਠਿੰਡੇ ਤੋਂ ਬੀਕਾਨੇਰ, ਜਿਹੜੀ ਟ੍ਰੇਨ ਜਾਂਦੀ, ਉਹਦਾ ਨਾਮ ਕੈਂਸਰ ਟ੍ਰੇਨ ਆ। ਭਰ ਭਰ ਕੇ ਜਾ ਰਹੇ ਨੇ, ਕਿਉਂਕਿ ਹਰ ਆਦਮੀ ਤਾਂ ਇਹ 20, 25, 30, 50 ਲੱਖ ਦਾ ਇਲਾਜ ਕਰਾ ਹੀ ਨਹੀਂ ਸਕਦਾ। ਇਸ ਕਰਕੇ ਅਗਰ ਮੈਨੂੰ ਮੌਕਾ ਮਿਲੇਗਾ, ਇਹ ਚੀਜ਼ਾਂ ਸੁਧਾਰਨ ਵਾਲੇ ਹੋ, ਕਿਉਂਕਿ ਭਗਵੰਤ ਮਾਨ ਨੇ 2 ਸਾਲਾਂ ਦਾ ਇਹਨਾਂ ਗੱਲਾਂ ਤੇ ਗੌਰ ਨਹੀਂ ਕੀਤਾ। ਸੰਗਰੂਰ ਦਾ ਜ਼ਮੀਨੀ ਹੇਠਲਾ ਪਾਣੀ ਸਭ ਤੋਂ ਜ਼ਿਆਦਾ ਨੀਚਾ ਗਿਆ ਪੰਜਾਬ ਦੇ ਵਿੱਚ। ਉੱਪਰ ਅੰਤਰਿਕਸ਼ ਵਿੱਚ ਨਾ ਨਾਸਾ ਅਮਰੀਕਾ ਦੀਆਂ ਸੈਟਲਾਈਟਸ ਘੁੰਮਦੀਆਂ ਨੇ, ਉਹ ਸਾਰੇ ਆਪਣੇ ਪੰਜਾਬ ਦਾ ਗਰਾਊਂਡ ਵਾਟਰ ਦਾ ਉਹਨਾਂ ਨੇ ਵੇਰਵਾ ਲਾਇਆ। ਉਹਨਾਂ ਨੇ ਕਿਹਾ ਕਿ ਤੁਸੀਂ ਲਾਲ ਧੱਬੇ 'ਚ ਹੋ।
ਕਿਉਂਕਿ ਭੈਣੋ, ਆਪਾਂ ਝੋਨੇ ਦੀ ਫਸਲ ਨੂੰ ਪਾਲਣ ਵਾਸਤੇ ਅਸੀਂ 14 ਲੱਖ ਟਿਊਬਵੈੱਲ ਲਾਇਆ ਹੋਇਆ ਪੰਜਾਬ ਦੀ ਧਰਤੀ ਤੇ। 1 ਕਿਲੋ ਝੋਨਾ ਪਾਲਣ ਵਾਸਤੇ 3 ਤੋਂ 4000 ਲੀਟਰ ਪਾਣੀ ਲੱਗਦਾ ਵਾ। ਅਸੀਂ ਪਾਣੀ ਕੱਢਦੇ ਗਏ, ਕੱਢਦੇ ਗਏ, ਕੱਢਦੇ ਗਏ, ਕੱਢਦੇ ਗਏ, ਉਹ ਪਾਣੀ ਤੇ ਅਗਰ ਆਪਾਂ ਇਸੇ ਸਪੀਡ ਤੇ ਪੰਜਾਬ ਦਾ ਪਾਣੀ ਕੱਢਦੇ ਗਏ ਥੱਲੇ, ਉਹਨੂੰ ਰੀਚਾਰਜ ਨਾ ਕੀਤਾ, ਉਸ ਪਾਣੀ ਨੂੰ ਉੱਤੇ ਨਾ ਲੈ ਕੇ ਆਏ, ਤੇ ਉਹ ਪਾਣੀ ਦਿਨ ਦੂਰ ਨਹੀਂ ਜਿੱਥੇ ਪਾਣੀ ਪੰਜਾਬ ਦਾ ਧਰਤੀ ਥੱਲੇ ਖਤਮ ਹੋਵੇਗਾ। ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਕਦੀ ਗੌਰ ਕੀਤਾ ਵਾ ਕਿ ਧਰਤੀ ਥੱਲੇ ਪਾਣੀ ਨੂੰ ਕਿੱਦਾਂ ਇੰਪਰੂਵ ਕਰਨਾ, ਇਸ ਨੂੰ ਕਿੱਦਾਂ ਰੀਚਾਰਜ ਕਰਨਾ, ਕਿਸ ਤਰ੍ਹਾਂ ਅਸੀਂ ਆਪਣੇ ਪਾਣੀ ਨੂੰ ਬਚਾਉਣਾ, ਕਿਸ ਤਰ੍ਹਾਂ ਝੋਨੇ ਦੀ ਫਸਲ ਤੋਂ ਹਟਾਵਾਂਗੇ, ਕੋਈ ਸੋਨੇ ਦੀਆਂ ਫਸਲਾਂ ਜਿਹਦੇ ਤੇ MSP, ਜਿਹੜੀ ਝੋਨੇ ਦੇ ਬਰਾਬਰ ਦੀ ਆਮਦਨ ਦੇਣ ਵਾਲੀ ਫਸਲ ਆ, ਅਸੀਂ ਉਹਨੂੰ ਲਿਆਵਾਂਗੇ ਤੇ ਪਾਣੀ ਬਚਾਵਾਂਗੇ। ਤੇ ਕਦੀ ਭਗਵੰਤ ਮਾਨ ਨੇ ਕਦੀ ਮੇਰੇ ਹਿਸਾਬ ਨਾਲ ਗੌਰ ਨਹੀਂ ਕੀਤਾ। ਮੇਰਾ ਖਿਆਲ ਆ ਉਹਨੂੰ ਟੀਚਰਾਂ ਤੋਂ ਸਿਵਾਏ, ਚੁਟਕਲੇ ਸੁਣਾਉਣ ਤੋਂ ਸਿਵਾਏ, ਝੂਠ ਬੋਲਣ ਤੋਂ ਸਿਵਾਏ ਮੈਨੂੰ ਕੁਝ ਨਜ਼ਰ ਨਹੀਂ ਆਇਆ। ਮੈਂ ਇਹ ਕਹਿਣ ਆਇਆ ਤੁਹਾਨੂੰ ਕਿ ਆਪਾਂ ਸਾਰੇ ਪਿੰਡਾਂ ਦੇ ਲੋਕ ਬੈਠੇ ਹਾਂ। ਮੈਂ ਤਿੰਨ ਵਾਰ ਵਿਧਾਨ ਸਭਾ ਵਿੱਚ ਜਾ ਕੇ ਆਇਆ ਵਾਂ ਚੁਣ ਕੇ। ਮੈਂ ਤੁਹਾਨੂੰ ਗਵਾਹੀ ਦਿੰਦਾ ਵਾਂ ਕਿ 117 ਮੈਂਬਰ ਚੁਣ ਕੇ ਜਾਂਦੇ ਸਮੇਤ ਤੁਹਾਡਾ MLA ਜਿਹੜਾ ਹੋ ਗਿਆ, 100 ਬੰਦਾ ਸੁੱਚੇ ਮੂੰਹ ਵਾਪਸ ਆਉਂਦਾ ਵਾ, ਨਹੀਂ ਬੋਲਦੇ ਉੱਥੇ। ਕਮੀ ਪੜ੍ਹਾਈ ਲਿਖਾਈ ਦੀ, ਕਮੀ ਲਿਆਕਤ ਦੀ ਵੀ ਆ ਤੇ ਡਰਦੇ ਵੀ ਨਹੀਂ ਬੋਲਦੇ। ਜਿਹੜਾ ਦਿੱਲੀ ਸਦਨ ਜਿੱਥੇ ਅੱਜ ਇਲੈਕਸ਼ਨ ਹੋ ਰਹੀ ਆ, ਇਹ ਤਾਂ 545 ਮੈਂਬਰਾਂ ਦਾ ਸਦਨ ਆ। ਇੱਥੇ ਸਾਊਥ ਇੰਡੀਆ ਦੇ ਲੋਕ ਪੜ੍ਹੇ ਲਿਖੇ, ਕੇਰਲਾ ਦੇ ਪੜ੍ਹੇ ਲਿਖੇ, ਕਰਨਾਟਕਾ ਦੇ, ਤਾਮਿਲਨਾਡੂ ਦੇ, ਵੈਸਟ ਬੰਗਾਲ ਦੇ ਤਿਆਰੀ ਕਰਕੇ ਆਉਂਦੇ ਨੇ, ਅੰਕੜੇ ਕੱਢ ਕੇ ਲੈ ਕੇ ਆਉਂਦੇ ਨੇ, ਆਪਣੇ ਸੂਬਿਆਂ ਵਾਸਤੇ ਕਾਨੂੰਨ ਬਣਾਉਂਦੇ ਨੇ। ਲੇਕਿਨ ਪੰਜਾਬ ਦੇ ਲੋਕੀ ਉੱਥੇ ਜਾਂਦੇ ਨੇ, ਕਿਸੇ ਨੇ ਪੰਜਾਬ ਦੇ ਖੇਤ ਮਜ਼ਦੂਰ, ਕਿਸਾਨ, ਦਰੜੇ ਹੋਏ ਲੋਕ, ਗਰੀਬ, ਵਪਾਰ ਜਿਹੜੇ ਦਿਹਾੜੀਦਾਰ ਨੇ, ਜਿਹੜੇ ਪਛੜੇ ਹੋਏ ਲੋਕ ਨੇ, ਕਦੀ ਪਾਰਲੀਮੈਂਟ ਵਿੱਚ ਤੁਹਾਡੀ ਗੱਲ ਨਹੀਂ ਕੀਤੀ। ਅੱਜ ਪਿਛਲੇ 10 ਸਾਲ 'ਚ ਮੋਦੀ ਸਰਕਾਰ ਨੇ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਅੰਕੜੇ ਲੋਕ ਸਭਾ ਵਿੱਚ ਉਹਨਾਂ ਨੇ ਆਪ ਰੱਖੇ ਨੇ, ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਪਿਛਲੇ 10 ਸਾਲਾਂ ਵਿੱਚ ਮੋਦੀ ਸਾਹਿਬ ਦੀ ਸਰਕਾਰ ਨੇ ਅਮੀਰਾਂ ਦਾ 15 ਲੱਖ ਕਰੋੜ ਰੁਪਇਆ ਮਾਫ ਕੀਤਾ ਭੈਣੋ, 15 ਲੱਖ ਕਰੋੜ ਰੁਪਇਆ। ਔਰ ਚੰਦ ਕੰਪਨੀਆਂ ਜਿਨ੍ਹਾਂ ਦਾ ਨਾਮ ਤੁਸੀਂ ਅਕਸਰ ਸੁਣਦੇ ਹੋ, ਅਡਾਨੀ, ਅੰਬਾਨੀ, ਟਾਟੇ, ਬਿਰਲੇ, ਮਹਿੰਦਰੇ, ਕੁਝ ਸੈਂਕੜੇ ਕੰਪਨੀਆਂ, 100, 200, 300, 400, 500। ਤੇ ਪੰਜਾਬ ਦੇ ਕੁੱਲ ਕਿਸਾਨ, ਖੇਤ ਮਜ਼ਦੂਰ, ਬੇਜ਼ਮੀਨਿਆਂ ਦਾ ਕਰਜ਼ਾ 1 ਲੱਖ ਕਰੋੜ ਆ। ਇਹ ਕਰਜ਼ਾ ਹੈਗਾ ਘੱਟੋ ਘੱਟ 15 ਲੱਖ ਪਰਿਵਾਰਾਂ ਦਾ, ਟੱਬਰਾਂ ਦਾ ਕਹਿ ਰਿਹਾ, ਬੰਦਿਆਂ ਦਾ ਨਹੀਂ। ਲੇਕਿਨ ਉਸ ਕਰਜ਼ੇ ਨੂੰ ਕਦੇ ਕਿਸੇ ਸਰਕਾਰ ਨੇ ਮਾਫ ਨਹੀਂ ਕੀਤਾ, ਕਿਉਂਕਿ ਤੁਹਾਡੀ ਗੱਲ ਕਿਸੇ ਨੇ ਲੋਕ ਸਭਾ ਦੇ ਵਿੱਚ ਕੀਤੀ ਨਹੀਂ ਜਾ ਕੇ। ਕਿਸੇ ਨੇ ਦੱਸਿਆ ਨਹੀਂਗਾ ਕਿ ਇਹੀ ਪੰਜਾਬ ਦੇ ਲੋਕ ਬਾਰਡਰਾਂ ਤੇ ਰਾਖੀ ਕਰਦੇ ਨੇ, ਇਹਨਾਂ ਦੇ ਹੀ ਬੱਚੇ ਇਹਨਾਂ ਦੀਆਂ ਲਾਸ਼ਾਂ, ਜਿਵੇਂ ਕਿ ਮਹਿਤੇ ਪਿੰਡ ਵਿੱਚ ਸੁਖਵਿੰਦਰ ਫੌਜੀ 24 ਸਾਲ ਦੀ ਲਾਸ਼ ਅੱਜ ਤੋਂ 10-15 ਦਿਨ ਪਹਿਲਾਂ ਆਈ ਹੈ ਪਿੰਡ ਵਿੱਚ। ਜੰਮੂ ਕਸ਼ਮੀਰ ਦੇ ਬਾਰਡਰ ਤੇ, ਚੀਨ ਦੇ ਬਾਰਡਰ ਤੇ, ਆਹੀ ਪੰਜਾਬ ਦੇ ਕਿਸਾਨ, ਖੇਤ ਮਜ਼ਦੂਰ, ਗਰੀਬ ਆਦਮੀ, ਬੇਜ਼ਮੀਨੇ, ਤੁਹਾਡੇ ਫੌਜੀ ਬੱਚੇ ਉੱਥੇ ਜਾ ਕੇ ਜ਼ਮੀਨਾਂ ਇਹ ਬਾਰਡਰਾਂ ਦੀ ਰਾਖੀ ਕਰਦੇ ਆ। ਅਨਾਜ ਵੀ ਆਪਾਂ ਭਰਦੇ ਹਾਂ ਦੇਸ਼ ਦਾ, ਰਾਖੀ ਵੀ ਅਸੀਂ ਕਰਦੇ ਹਾਂ। ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਪੰਜਾਬੀਆਂ ਦਾ ਸਭ ਤੋਂ ਵੱਡਾ ਵੱਡਮੁੱਲਾ ਯੋਗਦਾਨ। 90% ਫਾਂਸੀਆਂ ਪੰਜਾਬੀਆਂ ਦੀਆਂ, ਸ਼ਹੀਦ ਭਗਤ ਸਿੰਘ ਵਰਗਿਆਂ ਦੀਆਂ, ਸ਼ਹੀਦ ਊਧਮ ਸਿੰਘ ਵਰਗਿਆਂ ਦੀਆਂ, ਸਭ ਤੋਂ ਜ਼ਿਆਦਾ ਕਾਲੇ ਪਾਣੀ ਦੀਆਂ ਜੇਲ੍ਹਾਂ ਪੰਜਾਬ ਦੇ ਬਹਾਦਰ ਲੋਕਾਂ ਨੇ ਕੱਟੀਆਂ। ਤੇ ਆਪਣਾ ਹੱਕ ਲੈਣ ਵਾਸਤੇ ਜਦੋਂ ਅਸੀਂ ਦਿੱਲੀ ਮੂੰਹ ਕਰਦੇ ਆ, ਸਾਨੂੰ ਸ਼ੰਭੂ ਬੈਰੀਅਰ ਵਿੱਚ ਰੋਕ ਕੇ ਕੁੱਟਿਆ ਜਾਂਦਾ, ਕੰਡੇਦਾਰ ਤਾਰਾਂ ਲਾਈਆਂ ਜਾਂਦੀਆਂ, ਲੈਂਟਰ ਪਾਏ ਜਾਂਦੇ ਨੇ, ਦਰਿਆ ਪੁੱਟੇ ਜਾਂਦੇ ਨੇ ਕਿ ਅਖੇ ਇਹ ਕੌਣ, ਇਹਨਾਂ ਨੂੰ ਰੋਕੋ, ਪਰਲੇ ਪਾਸੇ, ਦਿੱਲੀ ਨਹੀਂ ਜਾ ਸਕਦੇ। ਸਾਨੂੰ ਖਾਲਿਸਤਾਨੀ ਕਿਹਾ ਜਾਂਦਾ, ਸਾਨੂੰ ਉਗਰਵਾਦੀ ਕਿਹਾ ਜਾਂਦਾ, ਸਾਨੂੰ ਆਤੰਕਵਾਦੀ ਕਿਹਾ ਜਾਂਦਾ, ਸਾਨੂੰ ਦੇਸ਼ ਦੇ ਦੁਸ਼ਮਣ ਬਣਾ ਦਿੱਤਾ ਜਾਂਦਾ। ਭੈਣੋ, ਜਿਨ੍ਹਾਂ ਨੇ ਦੇਸ਼ ਵਾਸਤੇ ਆਪਣਾ ਖੂਨ ਸਿੰਜਿਆ ਇਸ ਧਰਤੀ ਤੇ, ਉਹਨਾਂ ਨੂੰ ਆ ਦਿੱਲੀ। ਇਸ ਕਰਕੇ ਤੁਹਾਡੀ ਕਿਸੇ ਨੇ ਗੱਲ ਨਹੀਂ ਕੀਤੀ, ਕਿਸੇ ਨੇ ਕਦੇ ਵੀ ਨਹੀਂ। ਤਾਂ 545 ਚੋਂ 300 ਜਿਹੜਾ ਐਮਪੀਓ ਜੱਟਾਂ ਦਾ ਜਾਂਦਾ, ਜ਼ਿਮੀਂਦਾਰਾਂ ਦਾ ਜਾਂਦਾ, ਉਹ ਪਿੰਡਾਂ ਦੇ ਵਿੱਚ ਮਜ਼ਦੂਰਾਂ ਦਾ ਜਾਂਦਾ, ਪਰ ਬੋਲਦੇ ਉੱਥੇ ਜਾ ਕੇ ਦੂਸਰੇ ਲੋਕਾਂ ਦੀ ਗੱਲ। ਤਿੰਨ ਵਰਗ ਨੇ ਇਸ ਦੇਸ਼ ਵਿੱਚ। ਇੱਕ ਵਰਗ ਹੈਗਾ ਵਪਾਰੀਆਂ ਦਾ, ਉਹਨਾਂ ਨੇ 70-75 ਸਾਲ ਦੀ ਆਜ਼ਾਦੀ ਬਹੁਤ ਤਰੱਕੀ ਕੀਤੀ, ਸ਼ਾਇਦ ਹਜ਼ਾਰ ਹਜ਼ਾਰ ਗੁਣਾ ਵਧੇ ਨੇ। ਇੱਕ ਵਰਗ ਹੈਗਾ ਮੁਲਾਜ਼ਮਾਂ ਦਾ, ਉਹ ਸਾਡੇ ਭਰਾ ਨੇ ਪਿੰਡਾਂ 'ਚ, ਉਹਨਾਂ ਦੀ ਖਾਤਰ ਵੀ ਸਰਕਾਰਾਂ ਨੇ ਸੱਤ ਪੇ ਕਮਿਸ਼ਨ ਬਣਾਏ ਭੈਣੋ, ਸੱਤ ਵਾਰ ਤਨਖਾਹ ਵਧਾਈਆਂ ਉਹਨਾਂ ਦੀਆਂ, ਤਾਂ ਕਿ ਮਹਿੰਗਾਈ ਦੇ ਨਾਲ ਇਹਨਾਂ ਦੀ ਤਨਖਾਹ ਵਧਦੀ ਰਹੇ। ਇੱਕ ਸਿਪਾਹੀ, ਇੱਕ ਟੀਚਰ ਦੀ ਤਨਖਾਹ 5, 7, 8 ਹਜ਼ਾਰ ਹੋਇਆ ਕਰਦੀ ਸੀ 30, 35, 40 ਸਾਲ ਪਹਿਲਾਂ, ਅੱਜ ਉਹਨਾਂ ਦੀਆਂ ਤਨਖਾਹ 10 ਗੁਣਾ ਵਧੀਆਂ ਨੇ। ਕੱਲਾ ਖੇਤ ਮਜ਼ਦੂਰ, ਗਰੀਬ ਮਜ਼ਦੂਰ, ਬੇਜ਼ਮੀਨਾ, ਪਛੜਿਆ ਹੋਇਆ ਵਰਗ, ਛੋਟਾ ਕਿਸਾਨ, ਜਿਹੜੀ ਸਭ ਤੋਂ ਵੱਡੀ ਆਬਾਦੀ ਆ ਦੇਸ਼ 'ਚ, 60-65% ਲੋਕ ਪਿੰਡਾਂ 'ਚ ਵਸਦੇ ਨੇ, ਪਰ ਇਹਨਾਂ ਦੀ ਗੱਲ ਕਿਸੇ ਸਰਕਾਰ ਨੇ ਨਹੀਂ ਸੁਣੀ, ਕੋਈ ਨੀਤੀ ਨਹੀਂ ਬਣਾਈ ਗਈ। ਅੱਜ ਇਹ ਜਿਹੜੇ ਪੰਜਾਬ ਦੇ ਲੋਕੀ ਮਿਹਨਤ ਕਰਨ ਦੇ ਬਾਵਜੂਦ, ਮੁਸ਼ੱਕਤ ਕਰਨ ਦੇ ਬਾਵਜੂਦ, ਸਵੇਰ ਤੋਂ ਲੈ ਕੇ ਸ਼ਾਮ ਤਾਈਂ ਕੰਮ ਕਰਨ ਦੇ ਬਾਵਜੂਦ ਅੱਜ ਕਰਜ਼ੇ ਬੈਠੇ ਨੇ। ਬਾਕੀ ਸਭ ਤਾਂ ਗਏ, ਕੱਲਾ ਕਿਸਾਨ, ਖੇਤ ਮਜ਼ਦੂਰ ਤੇ ਗਰੀਬ ਆਦਮੀ ਠਾਂਹ ਆਉਂਦਾ, ਆਉਂਦਾ, ਆਉਂਦਾ ਕਰਜ਼ਈ ਹੋ ਗਿਆ। ਔਰ ਤੁਸੀਂ ਅੰਦਾਜ਼ਾ ਲਾਓ ਕਿ ਤੁਹਾਡੇ ਖਿਲਾਫ ਕਿੱਦਾਂ ਨੀਤੀਆਂ ਬਣਾਈਆਂ ਗਈਆਂ, ਤੁਹਾਡਾ ਧਿਆਨ ਨਹੀਂ ਰੱਖਿਆ ਗਿਆ। ਤੁਹਾਨੂੰ ਮਹਿੰਗਾਈ ਦੇ ਨਾਲ, ਜਿੱਦਾਂ ਅੰਗਰੇਜ਼ੀ ਚ ਉਸ ਨੂੰ ਕਹਿੰਦੇ ਨੇ ਇਨਫਲੇਸ਼ਨ ਪ੍ਰਾਈਸ ਇੰਡੈਕਸ, ਜਿਹੜਾ ਕਿਸਾਨ ਯੂਨੀਅਨ ਕਈ ਵਾਰ ਕਹਿੰਦੀ ਹੈ ਨਾ ਕਿ ਸੂਚਕ ਅੰਕ ਦੇ ਨਾਲ ਜੋੜੋ ਸਾਡੀਆਂ ਕੀਮਤਾਂ, ਕਿਸੇ ਨੇ ਨਹੀਂ ਜੋੜੀਆਂ।
ਅੱਜ ਤੋਂ 50-60 ਸਾਲ ਪਹਿਲਾਂ ਸਾਡਾ ਕਿਸਾਨ, ਛੋਟਾ ਗਰੀਬ ਆਦਮੀ 2-3 ਕੁਇੰਟਲ ਗੋਲੀਆਂ, 2-3 ਕੁਇੰਟਲ ਕਣਕ ਵੇਚ ਕੇ 1 ਤੋਲਾ ਸੋਨਾ ਲੈ ਸਕਦਾ ਸੀਗਾ। 70-80 ਸਾਲ ਤੋਂ ਬਾਅਦ ਤਾਂ ਸਾਰਿਆਂ ਨੇ ਤਰੱਕੀ ਕੀਤੀ। ਸ਼ਹਿਰਾਂ ਵਿੱਚ ਜਿਹਦੇ ਕੋਲ ਇੱਕ ਕਾਰ ਸੀ, ਉਹਦੇ ਕੋਲ ਤਿੰਨ ਗੱਡੀਆਂ ਨੇ। ਜਿਹਦੇ ਕੋਲ ਮੋਟਰਸਾਈਕਲ ਸੀਗਾ, ਉਹਦੇ ਕੋਲ ਕਾਰ ਆ ਗਈ। ਜਿਹਦੇ ਕੋਲ ਕਾਰ ਸੀ, ਉਹਨਾਂ ਦੇ ਕੋਲ ਤਾਂ ਵੱਡੀਆਂ ਵੱਡੀਆਂ ਕਰੋੜਾਂ ਰੁਪਏ ਦੀ ਗੱਡੀਆਂ ਆ ਗਈਆਂ। ਜਿਹਨਾਂ ਕੋਲ ਕਰੋੜਾਂ ਦੀ ਗੱਡੀਆਂ ਸੀ, ਉਹਨਾਂ ਕੋਲ ਜਹਾਜ਼ ਆ ਗਏ। ਗੱਲਾਂ ਇਹ ਬਣ ਗਿਆ ਕਿ 70 ਸਾਲ ਦੀ ਆਜ਼ਾਦੀ ਤੋਂ ਬਾਅਦ ਅੱਜ ਜੇ ਆਪਾਂ 1 ਤੋਲਾ ਸੋਨਾ ਖਰੀਦਣਾ ਹੋਵੇ, ਸਾਨੂੰ 30-35 ਕੁਇੰਟਲ ਕਣਕ ਵੇਚਣੀ ਪੈਂਦੀ ਆ। ਇਹਦਾ ਮਤਲਬ ਅਸੀਂ ਥੱਲੇ ਗਏ ਆ ਸਾਰੇ। ਇਸ ਕਰਕੇ ਮੇਰੇ ਭੈਣੋ, ਬਜ਼ੁਰਗੋ, ਵੀਰੋ, ਮੈਂ ਤਾਂ ਸਿਰਫ ਇਹ ਕਹਿਣ ਆਇਆ ਤੁਹਾਨੂੰ ਕਿ ਅਗਰ ਮੈਂ ਪਾਰਲੀਮੈਂਟ ਜਾਊਂਗਾ, ਮੈਂ ਪੜ੍ਹ ਲਿਖ ਕੇ ਗੱਲ ਕਰੂੰਗਾ, ਮੈਂ ਠੋਸ ਪੰਜਾਬ ਦੀ ਗੱਲ ਕਰੂੰਗਾ, ਮੈਂ ਆਪਣੇ ਬੰਦੀ ਸਿੰਘਾਂ ਦੀ ਗੱਲ ਕਰੂੰਗਾ। ਅੰਬ ਸਾਹਿਬ ਗੁਰਦੁਆਰਾ ਮੋਹਾਲੀ ਇੱਕ ਮੋਰਚਾ ਲੱਗਿਆ। ਉਸ ਮੋਰਚੇ ਵਿੱਚ ਕੀ ਕਹਿੰਦੇ ਨੇ, ਕੀ ਮੰਗਦੇ ਕੀ ਆ ਕਿ ਅਸੀਂ ਜੋ ਕੌਮੀ ਲੜਾਈਆਂ ਲੜਦੇ ਲੋਕੀ ਆ, ਲੋਕਾਂ ਨੂੰ ਸਜ਼ਾ ਹੋ ਗਈ, ਉਹ ਸਜ਼ਾ ਕਿਸੇ ਨੂੰ 25 ਸਾਲ ਹੋਈ, ਉਹ 30 ਸਾਲ ਦਾ ਅੰਦਰ ਆ, ਉਹ ਜਿਹਨੂੰ 22 ਸਾਲ ਹੋਈ, ਉਹ 32 ਸਾਲ ਦਾ ਅੰਦਰ ਆ। ਉਹ ਸਾਡੇ ਬੰਦੀ ਸਿੰਘ ਛੱਡ ਦਿਓ, ਇੱਕ ਮੋਰਚਾ ਮੰਗ ਰਹੇ ਨੇ ਇਹ। ਔਰ ਇਹ ਕੇਜਰੀਵਾਲ ਦਿੱਲੀ ਦਾ ਮੁੱਖ ਮੰਤਰੀ, ਇੱਥੇ ਸਾਡਾ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਉਹ ਆਪਣੀ ਕੈਦ ਪੂਰੀ ਕਰ ਚੁੱਕਾ ਵਾ, 7-8 ਸਾਲ ਉੱਤੇ ਕਰ ਚੁੱਕਾ ਵਾ। ਤੁਸੀਂ ਕਹਿੰਦੇ ਆ ਕਿ ਅਸੀਂ ਐਮਪੀ ਬਣਨਾ, ਤੁਸੀਂ ਦੱਸੋ ਐਮਐਲਏ ਬਣ ਕੇ ਕਿਹੜੇ ਮੁੱਦਿਆਂ ਤੇ ਬੋਲੇ? ਕਿਸਾਨਾਂ ਦੇ ਮੋਰਚੇ ਤੇ ਕੁੱਟਿਆ ਗਿਆ, ਤੁਸੀਂ ਨਹੀਂ ਬੋਲੇ। ਐਨਐਸਏ ਲੱਗੀ, ਤੁਸੀਂ ਨਹੀਂ ਬੋਲੇ। ਬੰਦੀ ਸਿੰਘਾਂ ਦਾ ਮੋਰਚਾ ਲੱਗਿਆ, ਤੁਸੀਂ ਨਹੀਂ ਬੋਲੇ। ਸਾਡੇ ਜਿਹੜੇ ਵਿਚਾਰੇ ਮੁਲਾਜ਼ਮ ਉਹ ਟੈਂਕੀਆਂ ਤੇ ਚੜ੍ਹੇ, ਤੁਸੀਂ ਨਹੀਂ ਬੋਲੇ। ਉਹਨਾਂ ਦੇ ਡਾਂਗਾਂ ਪਈਆਂ, ਤੁਸੀਂ ਨਹੀਂ ਬੋਲੇ। ਸਿੱਧੂ ਮੂਸੇਵਾਲੇ ਦਾ ਤੁਸੀਂ ਨਹੀਂ ਬੋਲੇ। ਕਦੋਂ ਬੋਲਣਾ ਤੁਸੀਂ? ਐਮਪੀ ਦਾ ਮੰਗਦੇ ਤਾਂ ਹੋ ਤੁਸੀਂ ਨੁਮਾਇੰਦਗੀ, ਤੇ ਜੇ ਜਾ ਕੇ ਉੱਥੇ ਸੁੱਚੇ ਮੂੰਹ ਮੁੜ ਆਉਣਾ, ਮੂਕ ਦਰਸ਼ਕ ਬਣਨਾ, ਤੇ ਫਿਰ ਮੈਂ ਸਮਝਦਾ ਕਿ ਉਹਨਾਂ ਦਾ ਅਧਿਕਾਰ ਨਹੀਂਗਾ। ਮੈਂ ਤੁਹਾਨੂੰ ਇਹ ਵਾਅਦਾ ਕਰਨ ਆਇਆ ਵਾਂ ਕਿ ਮੈਂ ਐਮਪੀ ਬਣ ਕੇ ਜੋ ਸਾਡੇ ਪੰਜਾਬ ਦੇ ਨਾਲ ਅਨਿਆਏ ਹੋਇਆ, ਉਹਨਾਂ ਨਹੀਂ, ਚਾਹੇ ਸਾਡੀ ਪਾਰਟੀ ਨੇ ਕੀਤਾ ਹੋਵੇ, ਸਾਡੇ ਦਰਿਆਈ ਪਾਣੀਆਂ ਦਾ ਅਨਿਆਏ, ਸਾਡੀ ਰਾਜਧਾਨੀ ਸਾਡੇ ਤੋਂ ਖੁੱਸ ਗਈ, ਸਾਡੇ ਪੰਜਾਬੀ ਬੋਲਦੇ ਇਲਾਕੇ ਬਾਹਰ ਰਹਿ ਗਏ, ਇਹ ਮੁੱਦੇ ਵੀ ਲੈਣੇ ਆ ਮੈਂ। ਮੁੱਦਾ ਕਿ ਘੱਗਰ ਦੀ ਨਹਿਰ ਦਾ ਲੈਣਾ, ਤੁਹਾਡੇ ਨਰੇਗਾ ਦੀ ਜਿਹੜੀਆਂ ਦਿਹਾੜੀਆਂ ਜੋ ਤੁਹਾਡਾ ਸ਼ੋਸ਼ਣ ਹੋ ਰਿਹਾ, ਉਹਦਾ ਲੈਣਾ, ਐਮਐਸਪੀ ਕਾਨੂੰਨ ਬਣਾਇਆ ਜਾਵੇ ਕਣਕ ਦਾ, ਸੌਰੀ, ਫਸਲਾਂ ਦਾ ਕਾਨੂੰਨ ਬਣਾ ਕੇ ਐਮਐਸਪੀ ਫਸਲਾਂ ਦੇ ਦਿੱਤੀ ਜਾਵੇ, ਉਹ ਮੁੱਦਾ ਚੱਕਣਾ। ਪਾਕਿਸਤਾਨ ਦੇ ਨਾਲ ਬਾਰਡਰ ਪੰਜਾਬ ਦਾ ਖੁੱਲਣਾ ਚਾਹੀਦਾ। ਇੱਕ ਬੜੀ ਇੰਪੋਰਟੈਂਟ ਗੱਲ ਹੈ ਮੇਰੇ ਵੀਰੋ ਭੈਣੋ, ਤੁਹਾਨੂੰ ਦੱਸਣਾ ਚਾਹੁੰਦਾ, ਪੰਜਾਬ ਦੇਸ਼ ਦੇ ਇੱਕ ਸਿਰੇ ਤੇ ਹੈ। ਅੰਗਰੇਜ਼ੀ ਚ ਕਹਿੰਦੇ ਨੇ ਲੈਂਡ ਲੌਕਡ ਸਟੇਟ। ਸਾਡੇ ਕੋਲ ਕੋਈ ਬੰਦਰਗਾਹ ਨਹੀਂ ਹੈ। ਅਗਰ ਬੰਦਰਗਾਹ ਨੇੜੇ ਤੋਂ ਨੇੜੇ ਅਸੀਂ ਲੱਭਣੀ ਆ, ਸਾਨੂੰ 2500 ਕਿਲੋਮੀਟਰ ਦੂਰ ਗੁਜਰਾਤ ਤੇ ਮਹਾਰਾਸ਼ਟਰ ਦੀ ਬੰਦਰਗਾਹਾਂ ਹਨ। ਕੋਈ ਦੇਸ਼ ਉਦੋਂ ਤੱਕ ਤਰੱਕੀ ਨਹੀਂ ਕਰ ਸਕਦਾ।
ਪੁਰਾਤਨ ਵੇਲੇ ਇਹਨੂੰ ਸਿਲਕ ਰੂਟ ਕਿਹਾ ਕਰਦੇ ਸੀ। ਸਾਡਾ ਸਾਰਾ ਸਮਾਨ ਭਾਰਤ ਦਾ ਪਾਕਿਸਤਾਨ ਤੋਂ ਹੋ ਕੇ ਨਹੀਂ, ਉਸ ਤੋਂ ਅੱਗੇ ਬਹੁਤ ਵੱਡਾ ਰਕਬਾ ਵਾ, ਈਰਾਨ, ਮੰਗੋਲੀਆ, ਅਫਗਾਨਿਸਤਾਨ, ਤੁਰਕਮੇਨਿਸਤਾਨ, ਉਜ਼ਬੇਕਿਸਤਾਨ, ਰੂਸ ਤੱਕ ਇੰਨਾ ਵੱਡਾ ਰਕਬਾ ਵਾ ਕਿ ਸਾਡਾ ਉਹਨਾਂ ਦਾ ਰੂਟ ਹੈ। ਇਹ ਜਿਹੜਾ ਰੂਸ ਦੇ ਲਾਗੇ ਸੈਂਟਰਲ ਏਸ਼ੀਆ ਇਲਾਕਾ ਕਹਿੰਦਾ, ਜਿਹੜੇ ਮੁਲਕ ਆਏ, ਹਜ਼ਾਰਾਂ ਕਿਲੋਮੀਟਰ ਦੂਰ, ਬ੍ਰਾਜ਼ੀਲ, ਅਰਜਨਟੀਨਾ ਤੋਂ ਹਜ਼ਾਰਾਂ ਕਿਲੋਮੀਟਰ ਸਮੁੰਦਰੀ ਜਹਾਜ਼ਾਂ ਦੇ ਰਾਹੀਂ। ਤੇ ਆਹ ਤੁਹਾਨੂੰ ਦੱਸਤਾ ਕਿ ਸਾਡੀਆਂ ਦੋ ਬੰਦਰਗਾਹਾਂ ਕਿੱਥੇ ਨੇ। ਤੇ ਸਾਡੇ ਲਾਗੇ ਅਗਰ ਬਾਰਡਰ ਖੁੱਲ੍ਹਿਆ ਹੋਵੇ ਤਾਂ ਕਰਾਚੀ ਦੀ ਬੰਦਰਗਾਹ, ਕਰਾਚੀ ਦੀ ਬੰਦਰਗਾਹ ਪਾਕਿਸਤਾਨ ਵਿੱਚ ਸਾਡੇ ਤੋਂ ਕੁਝ ਸੈਂਕੜੇ ਕਿਲੋਮੀਟਰ ਦੂਰ ਹੈ। ਸਾਡਾ ਵਪਾਰ, ਸਾਡਾ ਆਹ ਸਾਰਾ ਇੰਡਸਟਰੀ ਦਾ ਸਮਾਨ, ਸਾਡੀਆਂ ਫਸਲਾਂ, ਕਣਕ, ਝੋਨਾ, ਗੰਨਾ, ਆਲੂ, ਕਿੰਨੂ, ਇਹ ਸਾਰਾ ਕੁਝ ਇਸ ਧਰਤੀ ਦੇ ਵਿੱਚ ਬਹੁਤ ਜ਼ਿਆਦਾ ਕੀਮਤ ਨਾਲ ਵਿਕ ਸਕਦਾ। ਪਰ ਭਗਵੰਤ ਮਾਨ ਅਤੇ ਬੀਜੇਪੀ ਇਹ ਕਹਿੰਦੇ ਨੇ ਕਿ ਬਾਰਡਰ ਨਹੀਂ ਖੁੱਲ੍ਹਣਾ ਚਾਹੀਦਾ। ਬੀਜੇਪੀ ਦਾ ਤਾਂ ਆਪਣਾ ਨੁਕਤਾ ਵਾ, ਉਹ ਤਾਂ ਪਾਕਿਸਤਾਨ ਨਾਲ ਲੜਾਈ ਦਿਖਾ ਕੇ, ਦੁਸ਼ਮਣੀ ਦਿਖਾ ਕੇ, ਉਹਨਾਂ ਨੂੰ ਅੱਤਵਾਦੀ, ਉਗਰਵਾਦੀ ਕਹਿ ਕੇ, ਪੁਲਵਾਮਾ ਵਰਗੇ ਝੂਠੇ ਹਮਲੇ ਦਿਖਾ ਕੇ ਉਹ ਸਾਰੇ ਦੇਸ਼ ਦੀ ਵੋਟ ਇਕੱਠੀ ਕਰਦੇ। ਭਗਵੰਤ ਨੂੰ ਪੁੱਛਣਾ ਚਾਹੁੰਦਾ ਕਿ ਤੂੰ ਕਿਉਂ ਵਿਰੋਧ ਕਰਦਾ ਵਾ? ਤੂੰ ਪੰਜਾਬ ਦਾ ਬਾਰਡਰ ਪਾਕਿਸਤਾਨ ਨਾਲ ਵਪਾਰ ਦਾ ਖੁੱਲ੍ਹੇ, ਤੁਸੀਂ ਕਿਉਂ ਵਿਰੋਧ ਕਰਦੇ ਹੋ? ਇਸ ਕਰਕੇ ਭੈਣੋ, ਇਹ ਨੇ ਨੁਕਤੇ। ਸਾਡੀਆਂ ਨੌਕਰੀਆਂ ਬਾਹਰਲੇ ਸੂਬਿਆਂ ਦੇ ਲੋਕੀ ਲੈ ਕੇ ਜਾ ਰਹੇ ਨੇ। ਭਗਵੰਤ ਸ਼ੋਰ ਮਚਾ ਰਿਹਾ, ਨੌਕਰੀਆਂ ਦੇਤੀਆਂ। ਮੈਂ ਪਿੰਡਾਂ ਜਾ ਕੇ ਪੁੱਛਦਾ, ਨੌਕਰੀਆਂ ਮਿਲੀਆਂ? ਉਹ ਕਹਿੰਦੇ ਨੌਕਰੀ ਤਾਂ ਕੋਈ ਸਾਨੂੰ ਮਿਲੀ ਨਹੀਂ। ਸਾਡੇ ਨੌਕਰੀਆਂ ਰਾਜਸਥਾਨ ਦੇ ਬੱਚੇ, ਹਿਮਾਚਲ ਦੇ ਬੱਚੇ, ਦਿੱਲੀ ਦੇ ਬੱਚੇ, ਹਰਿਆਣੇ ਦੇ ਬੱਚੇ ਲੈ ਗਏ, ਕਿਉਂਕਿ ਸਾਡੇ ਕੋਲ ਕੋਈ ਪੰਜਾਬ ਦੀ ਡੋਮਿਸਾਈਲ ਇੱਕ ਸ਼ਰਤ ਹੋਣੀ ਚਾਹੀਦੀ ਆ। ਨੌਕਰੀ ਦੇਣ ਵੇਲੇ ਲਿਖਣਾ ਜਾਣਾ ਚਾਹੀਦਾ ਕਿ ਇਹ ਪੰਜਾਬ ਦਾ ਜੰਮਪਲ ਹੋਵੇਗਾ, ਇਹ ਸ਼ਰਤ ਨਹੀਂ ਲਾਉਂਦੇ। ਔਰ ਹਿਮਾਚਲ ਪ੍ਰਦੇਸ਼ ਸਾਡੇ ਲਾਗੇ ਕਾਨੂੰਨ, ਛੋਟਾ ਜਿਹਾ ਸਟੇਟ ਹੈ, ਉਹਨਾਂ ਨੇ 1972 ਦਾ ਕਾਨੂੰਨ ਬਣਾਇਆ ਹੋਇਆ। ਉਸ ਹਿਮਾਚਲ ਵਿੱਚ ਨਾ ਤੁਸੀਂ ਜ਼ਮੀਨ ਖਰੀਦ ਸਕਦੇ ਹੋ, ਨਾ ਤੁਸੀਂ ਵੋਟਰ ਬਣ ਸਕਦੇ ਹੋ, ਨਾ ਤੁਸੀਂ ਸਰਕਾਰੀ ਨੌਕਰੀ ਲੈ ਸਕਦੇ ਹੋ। ਇਹ ਕਾਨੂੰਨ ਮੈਂ ਕੁਲਤਾਰ ਸੰਧਵਾਂ ਸਪੀਕਰ ਦੇ ਟੇਬਲ ਤੇ 2023 ਜਨਵਰੀ ਦਾ ਪ੍ਰਤਾਪ ਬਾਜਵਾ ਨੂੰ ਕਿਹਾ, ਬੱਚੇ 3 ਕਰੋੜ ਆਬਾਦੀ ਆ ਆਪਣੀ, 75 ਲੱਖ ਜਾ ਚੁੱਕਾ ਵਾ। 15-20 ਸਾਲ ਤੋਂ ਬਾਅਦ ਭੈਣੋ, ਕਿਉਂਕਿ ਗੈਰ ਪੰਜਾਬੀਆਂ ਦੇ ਖਿਲਾਫ ਨਹੀਂ ਗਾ, ਉਹ ਗਰੀਬ ਆਦਮੀ ਨੇ, ਉਹ ਪੈਸੇ ਕਮਾਉਣ, ਪਰਿਵਾਰ ਪਾਲਣ, ਲੇਕਿਨ ਪੰਜਾਬ ਦੀ ਇੱਕ ਵਿਲੱਖਣ ਹੋਂਦ ਆ। ਪੰਜਾਬ ਇੱਕ ਘੱਟ ਗਿਣਤੀਆਂ ਦਾ ਸੂਬਾ, ਸਿੱਖਾਂ ਦੇ ਕੋਲ ਪੰਜਾਬ ਤੋਂ ਇਲਾਵਾ ਕਿਸੇ ਦੇਸ਼ ਵਿੱਚ ਕੋਈ ਆਪਣਾ ਸੂਬਾ ਨਹੀਂਗਾ। ਲੇਕਿਨ ਉਹਨਾਂ ਨੇ ਕਾਨੂੰਨ ਨਹੀਂ ਬਣਾਇਆ, ਕਿਉਂਕਿ ਕੇਜਰੀਵਾਲ ਅਤੇ ਸੰਦੀਪ ਪਾਠਕ ਅਤੇ ਰਾਘਵ ਚੱਢਾ, ਉਹ ਭਗਵੰਤ ਮਾਨ ਨੂੰ ਇਹ ਕਾਨੂੰਨ ਕਦੀ ਨਹੀਂ ਬਣਾਉਣ ਦੇਣਗੇ। ਅਗਰ ਉਹ ਕਾਨੂੰਨ ਬਣ ਜਾਏ ਜਿਹੜਾ ਮੈਂ ਦਿੱਤਾ ਹੋਇਆ, ਤੇ ਪੰਜਾਬ ਦੀ ਇੱਕ ਵੀ ਸਰਕਾਰੀ ਨੌਕਰੀ, ਮੈਂ ਕਹਿ ਰਿਹਾ, ਇੱਕ ਵੀ ਸਰਕਾਰੀ ਨੌਕਰੀ ਕੋਈ ਬਾਹਰਲੇ ਸੂਬੇ ਦਾ ਬੱਚਾ ਨਹੀਂ ਲੈ ਕੇ ਜਾ ਸਕਦਾ। ਇਹ ਮੇਰੇ ਮੁੱਦੇ ਹਨ।
ਅਗਰ ਇਹਨਾਂ ਮੁੱਦਿਆਂ ਨਾਲੋਂ ਚੰਗੇ ਮੁੱਦੇ ਮੀਤ ਹੇਅਰ ਕੋਲ ਜਾਂ ਕਿਸੇ ਹੋਰ ਉਮੀਦਵਾਰ ਕੋਲ ਜਾਂ ਕਿਸੇ ਬੀਜੇਪੀ ਵਾਲੇ ਕੋਲ, ਮੈਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਵੋਟ ਪਾ ਕੇ ਉਹਨਾਂ ਨੂੰ ਭੇਜੋ। ਪਰ ਅਗਰ ਤੁਸੀਂ ਮੈਨੂੰ ਭੇਜੋਗੇ, ਮੈਂ ਪੂਰੀ ਵਾਹ ਲਾ ਦੂੰਗਾ। ਮੈਂ ਪੂਰੀ ਇਮਾਨਦਾਰੀ ਨਾਲ, ਨਿਡਰਤਾ ਵੀ ਚਾਹੀਦੀ ਆ। ਉੱਥੇ ਸਾਰੇ ਡਰਦੇ ਨੇ ਬੋਲਣ ਲੱਗੇ, ਕੋਈ ਈਡੀ ਤੋਂ ਡਰਦਾ, ਕੋਈ ਸੀਬੀਆਈ ਤੋਂ ਡਰਦਾ, ਕੋਈ ਜੇਲ੍ਹ ਜਾਣ ਤੋਂ ਡਰਦਾ। ਇਸ ਕਰਕੇ ਮੈਂ ਸਾਰੇ ਮੁੱਦੇ ਤੁਹਾਡੇ ਉੱਤੇ ਚੱਕਣ ਲਈ ਵਚਨ। ਸਾਡੇ ਬਹੁਤ ਸਾਰੇ ਪਤਵੰਤੇ ਸੱਜਣ ਪਿੰਡ ਦੇ, ਬਹੁਤ ਸਾਡੇ ਨੌਜਵਾਨ ਤਬਕਾ, ਤੁਸੀਂ ਸਾਰਿਆਂ ਨੇ ਮੇਰੀ ਜਿਹੜੀ ਇੱਜ਼ਤ ਕੀਤੀ ਆ, ਮੈਂ ਤੁਹਾਡਾ ਸਭ ਦਾ ਬਹੁਤ ਬਹੁਤ ਮਸ਼ਕੂਰ ਹਾਂ। ਮੈਂ ਅਕਾਲੀਆਂ ਤੋਂ ਵੀ ਵੋਟ ਮੰਗਦਾ ਹਰ ਪਿੰਡ 'ਚ, ਕਿਉਂਕਿ ਅਕਾਲੀ ਬਹੁਤ ਚੰਗੇ ਬੰਦੇ ਨੇ। ਲੀਡਰ ਮਾੜੇ ਉਹਨਾਂ ਦੇ ਸੁਖਬੀਰ ਵਰਗੇ, ਜਿਨ੍ਹਾਂ ਨੇ ਬੱਸਾਂ ਬਣਾਈਆਂ, ਪੰਜ ਸਿਤਾਰੇ ਹੋਟਲ ਬਣਾਏ। ਮੈਂ ਝਾੜੂ ਦੇ ਵੋਟਰਾਂ ਲਈ ਵੀ ਵੋਟ ਮੰਗਦਾ, ਕਿਉਂਕਿ ਝਾੜੂ ਵਾਲੇ ਜਜ਼ਬਾਤੀ ਬੱਚੇ ਆ ਸਾਡੇ। ਜਜ਼ਬਾਤ ਉਹਨਾਂ ਤੋਂ ਮੁੱਕਰੇ ਤਾਂ ਕੇਜਰੀਵਾਲ ਤੇ ਭਗਵੰਤ ਮਾਨ ਆ। 1000 ਗਨਮੈਨ ਤਾਂ ਭਗਵੰਤ ਲਈ ਫਿਰਦਾ, ਪਿੰਡਾਂ ਦਾ ਵਲੰਟੀਅਰ ਨਹੀਂ ਲੈ ਕੇ ਫਿਰਦਾ। 50 ਕਰੋੜ ਦੀ ਕੋਠੀ ਵਿੱਚ ਕੇਜਰੀਵਾਲ ਰਹਿ ਰਿਹਾ ਵਾ। 2-2 ਕਰੋੜ ਦੇ ਬਾਥਰੂਮ ਕੇਜਰੀਵਾਲ ਨੇ ਬਣਾਏ ਨੇ, ਜਿੱਥੇ ਸ਼ੀਸ਼ ਮਹਿਲ। ਜਾਂਚ ਸੀਬੀਆਈ ਕਰ ਰਿਹਾ। ਪਿੰਡਾਂ 'ਚ ਬੈਠਾ ਝਾੜੂ ਦਾ ਵਰਕਰ ਤਾਂ ਨਹੀਂ ਕੁਝ ਗਲਤ ਕਰ ਰਿਹਾ, ਮੈਂ ਉਹਨਾਂ ਦੀ ਵੋਟ ਮੰਗਦਾ। ਮੈਂ ਕਾਮਰੇਡਾਂ ਦੀ ਵੋਟ ਮੰਗਣ ਆਇਆ। ਮੈਂ ਸਾਰੀਆਂ ਕਿਸਾਨ ਯੂਨੀਅਨਾਂ ਦੀ, ਜਿੰਨੇ ਝੰਡੇ ਨੇ, ਉਗਰਾਹਾਂ ਸਾਹਿਬ ਦੀ, ਡੱਲੇਵਾਲ ਦੀ, ਕਾਦੀਆਂ ਦੀ, ਡਕੌਂਦਾ ਦੀ, ਰਾਜੇਵਾਲ ਸਾਹਿਬ ਦੀ, ਕਿਸਾਨ ਮਜ਼ਦੂਰ ਮੋਰਚਾ ਜੋ ਉੱਥੇ ਬੈਠਾ, ਮੈਂ ਸਭ ਦੀ ਵੋਟ ਮੰਗਣ ਆਇਆ। ਔਰ ਮੈਂ ਵਾਅਦਾ ਕਰਦਾ ਕਿ ਤੁਹਾਡੇ ਸਾਰੇ ਮੁੱਦੇ ਮੈਂ ਉਸ ਲੋਕ ਸਭਾ ਵਿੱਚ ਅਵੱਸ਼ ਚੱਕਿਆ ਕਰੂੰਗਾ। ਤੁਹਾਡਾ ਮੈਂ ਭਰੋਸਾ ਟੁੱਟਣ ਨਹੀਂ ਦਊਂਗਾ। ਸੋ ਤੁਹਾਡਾ ਸਾਰਿਆਂ ਦਾ ਮੇਰੇ ਲਈ ਜੁੜਨ ਲਈ ਬਹੁਤ ਬਹੁਤ ਧੰਨਵਾਦ। ਔਰਤਾਂ ਨੂੰ ਕਹਿਣਾ ਚਾਹੁੰਦਾ ਕਿ ਪਹਿਲਾਂ ਕੇਜਰੀਵਾਲ ਆਊਗਾ ਪੰਜਾਬ ਤੋਂ ਲਿਆਉਣਾ ਜਾਂ ਭਗਵੰਤ ਮਾਨ ਇੱਥੇ ਫਿਰਦਾ, ਉਹਨਾਂ ਨੂੰ ਪਹਿਲਾਂ ਇੱਕ ਗੱਲ ਪੁੱਛੋ, ਤੁਹਾਡੇ ਐਮਐਲਏ ਜਿਹੜਾ ਲਫੇੜੇ ਮਾਸਟਰ ਹੈ, ਇਹਨੂੰ ਪਹਿਲਾਂ ਇਹ ਪੁੱਛੋ।
ਕੇ ਸਾਹਿਬ ਥੱਲੇ ਲਾਵਾਂਗੇ। ਇੱਕ ਸਾਡੀ ਬੇਨਤੀ ਹੈ, ਜਿੱਦੇ ਦੀਆਂ ਸਾਡੀਆਂ ਵੋਟਾਂ ਬਣੀਆਂ ਨੇ, ਆਹ ਇਹਨਾਂ ਦੇ ਡੈਡੀ ਸੀ, ਮੈਨੂੰ 30-35 ਸਾਲ ਹੋ ਗਏ ਵੋਟਾਂ ਪਾਉਂਦੇ ਨੂੰ, ਮੈਂ ਕਾਂਗਰਸ ਨੂੰ ਵੋਟ ਪਾਉਂਦੀ।
ਮਿਹਰਬਾਨੀ। ਮੈਂ ਤੁਹਾਡੀ ਗੱਲ ਸੁਣਦਾ ਆਣ ਕੇ। ਮੈਂ ਕਹਿ ਰਿਹਾ ਸੀਗਾ ਕਿ ਮੈਂ ਸਭ ਦੀ ਵੋਟ ਮੰਗਣ ਆਇਆ, ਸਭ ਦੀ ਇੱਜ਼ਤ ਕਰੂੰਗਾ। ਤੇ ਮੈਂ ਤੁਹਾਨੂੰ ਇਹ ਸਿਰਫ ਕਹਿਣਾ ਚਾਹੁੰਦਾ ਕਿ ਤੁਸੀਂ ਆਹ ਜਿਹੜੀਆਂ ਭੈਣਾਂ ਬੈਠੀਆਂ, ਤੁਹਾਡੇ ਨਾਲ ਕੀ ਧੋਖਾ ਹੋਇਆ ਸੁਣੋ। ਤੁਸੀਂ ਤਾਂ ਨਹੀਂ ਕਿਹਾ ਭਗਵੰਤ ਮਾਨ ਨੂੰ ਤੇ ਕੇਜਰੀਵਾਲ ਨੂੰ ਸਾਨੂੰ 1000 ਰੁਪਏ ਚਾਹੀਦਾ, ਨਹੀਂ ਨਾ ਮੰਗਿਆ। ਉਹਨਾਂ ਨੇ ਆਪੇ ਕਿਹਾ ਨਾ 1000 ਰੁਪਏ ਦਿਆਂਗੇ। 2 ਸਾਲ ਟੱਪ ਗਏ ਨੇ ਨਾ, 26 ਮਹੀਨੇ ਹੋ ਗਏ। ਤੁਹਾਡਾ ਕੱਲੀ ਕੱਲੀ ਦਾ 26,000 ਦਾ ਬਕਾਇਆ ਕੇਜਰੀਵਾਲ ਦਾ। ਜਿੱਦਣ ਆਊਗਾ ਪਹਿਲਾਂ ਕਹਿਣਾ 100 ਸਾਡਾ 26,000 ਰੁਪਏ। ਉਹ ਸੰਗਿਓ ਨਾ, ਉਹ ਸੰਗਿਓ ਨਾ, ਭਗਵੰਤ ਮਾਨ ਹੀ ਕਹਿੰਦਾ ਸੀ, ਲੀਡਰਾਂ ਨੂੰ ਪੁੱਛਿਆ ਕਰੋ। ਇੱਕ ਵਾਰੀ ਉਹਨੂੰ ਪੁੱਛੋ ਕਿ ਸਾਡਾ 26, ਅੱਛਾ, ਜੇ ਨੂੰਹ ਤੇ ਸੱਸ ਹੈ, ਫਿਰ 52,000 ਹੋ ਗਿਆ। ਜੇ ਤਿੰਨ ਜਾਣੀਆਂ ਹੋ ਗਿਆ, ਫਿਰ ਮੈਨੂੰ ਬੇਟਾ ਨੂੰ ਕਿੰਨਾ ਹੋ ਗਿਆ? 26 52, ਹੈ? 78,000 ਹੋ ਗਿਆ। ਤੇ ਚਾਰ ਹੋ ਗਿਆ ਤੇ ਲੱਖ ਹੋ ਗਿਆ। ਸੋ ਇਹ ਤੁਹਾਡਾ ਹੱਕ ਹੈ। ਲੈ ਵੀ ਮੇਰੇ ਨਾਲ ਅਖੀਰਲੇ ਨਾਅਰੇ ਮਾਰੋ ਸਾਰੇ, ਆਪਾਂ ਪੰਜਾਬ ਦੇ ਪੇਂਡੂ ਤਬਕਾ ਇਕੱਠੇ ਹੋਏ ਆ, ਦੋ ਤਿੰਨ ਨਾਅਰੇ ਮਾਰਨੇ ਆਪਾਂ ਤਾਂ ਕਿ ਸਾਰੇ
ਪਾਰਟੀ ਜਿੰਦਾਬਾਦ!
ਮੈਂ ਕਾਂਗਰਸ ਨੂੰ ਹਟ ਕੇ ਨਾਅਰਾ ਲਾਉਣਾ ਤੁਹਾਨੂੰ। ਕਿਸਾਨ ਖੇਤ ਮਜ਼ਦੂਰ ਏਕਤਾ! ਕਿਸਾਨ ਖੇਤ ਮਜ਼ਦੂਰ ਪਛੜੀਆਂ ਸ਼੍ਰੇਣੀਆਂ ਏਕਤਾ! ਕਿਸਾਨ ਖੇਤ ਮਜ਼ਦੂਰ ਪਛੜੀਆਂ ਸ਼੍ਰੇਣੀਆਂ ਦਲਿਤ ਏਕਤਾ! ਇਹ ਹੈ ਸਾਡਾ ਪੰਜਾਬ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਲੈ ਭਾਈ, ਮੇਰਾ ਮੁੰਡਾ ਤਾਂ ਕਦੇ ਲੱਡੂ ਮੰਗੀ ਜਾਂਦਾ।
ਹਾਂਜੀ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸੇ ਤਰ੍ਹਾਂ ਪਿਆਰ ਨਾਲ ਬੈਠੇ ਰਹੋ ਤੇ ਖਹਿਰਾ ਸਾਹਿਬ ਨੂੰ ਲੱਡੂਆਂ ਦਾ ਭੋਗ ਭਾਈ, ਜਿੱਥੇ ਤੁਸੀਂ ਬੈਠੇ ਹੋ।
ਦੇਣਗੇ ਲੱਡੂ।